ਤੇ ਚੇਤੇ ਰੱਖਿਓ ਖਾਲਸਾ ਜੀ, ਮਹਾਰਾਜ ਬਾਣੀ 'ਚ ਇਹੋ ਹੀ ਸਿਖਾਉਂਦੇ ਜੇ, ਜਿੰਨਾ ਦੇਰ ਦੁਨੀਆ ਦੀ ਆਸ ਰੱਖੋਗੇ ਗੁਰੂ ਨਹੀਂ ਤੁਹਾਡਾ ਸਾਥ ਦੇਵੇਗਾ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ। ਦੁਨੀਆ ਦੀਆਂ ਆਸਾਂ ਛੱਡ ਦੇ, ਜਿਸ ਦਿਨ ਦੁਨੀਆ ਦੀਆਂ ਆਸਾਂ ਛੱਡ ਦਿੱਤੀਆਂ, ਚੇਤੇ ਰੱਖੀ ਗੁਰੂ ਤੈਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਏਗਾ। ਅੱਜ ਸਾਨੂੰ ਇਹ ਲੱਗਦਾ ਨਾ ਕਿ ਮੇਰਾ ਪਿਓ ਹੈ, ਮੇਰੀ ਮਾਂ ਹੈ, ਮੇਰਾ ਭਣੋਈਆ ਹੈ, ਮੈਂ ਆਪ ਹਾਂ, ਮੇਰੇ ਇੰਨੇ ਰਿਸ਼ਤੇਦਾਰ ਹੈ, ਮੈਂ ਮੈਨੂੰ ਮੇਰਾ ਕੀ ਕੋਈ ਵਿਗਾੜ ਸਕਦਾ, ਤੇ ਵਿਗੜ ਜਾਂਦਾ ਨਾ ਜੀ। ਪਰ ਚੇਤੇ ਰੱਖਿਓ, ਜਦੋਂ ਕਿਤੇ ਮਹਾਰਾਜ ਨੂੰ ਕਹਿ ਦਈਏ ਨਾ, ਕੋਈ ਨਹੀਂ ਲਿਖ ਕੇ ਤੁਹਾਨੂੰ ਵਾਅਦਾ ਦੇਵੇਗਾ। ਭਾਵੇਂ ਵੱਡਾ ਭਰਾ ਕਹਿ ਦੇ ਵੀ ਤੂੰ ਚਿੰਤਾ ਨਾ ਕਰ, ਓਏ ਮੈਂ ਹਾਂ। ਪਿਓ ਵੀ ਕਹਿ ਦਿੰਦਾ ਛਾਤੀ ਠੋਕ ਕੇ, ਤੂੰ ਕਿਉਂ ਫਿਕਰ ਕੀਤੀ, ਮੈਂ ਆ। ਇਹ ਇਹ ਸੰਸਾਰੀ ਜੀਵ ਕਹਿ ਸਕਦੇ ਆ, ਪਰ ਗੁਰੂ ਨੇ ਲਿਖ ਕੇ ਦੇ ਦਿੱਤਾ। ਕੀ ਦਿੱਤਾ? ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਗੁਰੂ ਨੇ ਲਿਖ ਕੇ ਦੇ ਦਿੱਤਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾ। ਗੁਰੂ ਨੇ ਲਿਖ ਕੇ ਦੇ ਦਿੱਤਾ ਤੇ ਲਿਖਿਆ ਹੋਇਆ ਕਦੇ ਮੁੱਕਰਿਆ ਨਹੀਂ ਜਾ ਸਕਦਾ ਖਾਲਸਾ ਜੀ। ਗੁਰੂ ਨੂੰ ਵੱਲ ਤੇ ਕਰਕੇ ਵੇਖੋ, ਗੁਰੂ ਨੂੰ ਵੱਲ ਤੇ ਇੱਕ ਵਾਰੀ ਭੁੱਲ ਜਾਓ ਵੀ ਮੈਂ ਕੌਣ ਆ ਤੇ ਅਰਦਾਸ ਕਰਕੇ ਵੇਖੋ। ਆ ਹੁਣੇ ਅਸੀਂ ਤੇ ਬਾਹਰ ਗੱਡੀ 'ਚ ਆਪਣੀ ਅਰਦਾਸ ਪ੍ਰਤੱਖ ਹੁੰਦੀ ਵੇਖੀ। ਉਹ ਪਤਾ ਨਹੀਂ ਸੀ ਵੀ ਆਹ ਗੱਲ ਵੀ ਤੁਰਨੀ ਹੈ ਤੇ ਕਿਸੇ ਨੇ ਕਹਿ ਦੇਣਾ ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਨੰਬਰ ਦਿੰਦਾ ਤੇ ਤੁਹਾਡਾ ਕਾਰਜ ਮੈਂ ਕਰਾ ਦਿਆਂਗਾ। ਆ ਇੱਦਾਂ ਇੱਦਾਂ ਇਹ ਕਿਰਪਾ ਹੁੰਦੀ। ਤੇ ਮੈਂ ਮੇਰਾ ਖਿਆਲ ਜਿਹੜੀ ਮੈਂ ਗੱਲ ਤੁਹਾਨੂੰ ਸੁਣਾਉਣ ਲੱਗਾ ਸ਼ਾਇਦ ਤੁਸੀਂ ਸੁਣੀ ਨਾ ਹੋਵੇ। ਮੈਂ ਇੱਕ ਵਾਰੀ ਗਿਆ ਸਾਂ ਕਥਾ ਕਰਨ ਹਲਦਵਾਨੀ, ਕਿਉਂਕਿ ਸੰਗਤ ਨੇ ਸੁਣੀ, ਮੈਂ ਤਿੰਨ ਚਾਰ ਸਾਲ ਪਹਿਲਾਂ ਸੁਣਾਈ ਸੀ, ਪਰ ਹੁਣ ਵੀ ਮੈਨੂੰ ਗੁਰਮੁਖਾਂ ਨੇ ਕਿਹਾ ਵੀ ਉਹ ਬਚਨ ਤੁਸੀਂ ਜ਼ਰੂਰ ਸੁਣਾ ਦਿਆ ਜੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ। ਅਸੀਂ ਹਲਦਵਾਨੀ ਗਏ ਜੀ ਕਥਾ ਕਰਨ, ਨੈਨੀਤਾਲ ਹਲਦਵਾਨੀ ਸੁਣਿਆ ਹੋਣਾ ਤੁਸੀਂ, ਲੋਕੀ ਘੁੰਮਣ ਜਾਂਦੇ ਆ। ਗੁਰੂ ਰਾਮ ਗੁਰੂ ਨਾਨਕ ਦੇਵ ਸਾਹਿਬ ਦਾ ਪ੍ਰਕਾਸ਼ ਪੁਰਬ ਸੀ ਉਦੋਂ। ਅਸੀਂ ਬਾਏ ਕਾਰ ਹੀ ਟਰੈਵਲ ਕਰਦੇ ਹਾਂ ਜ਼ਿਆਦਾ, ਵੀ ਚਲੋ ਸੌਖਾ ਜਿਹਾ ਰਹਿੰਦਾ। ਹੁਣ ਟਰੈਵਲ ਲੰਮਾ ਸੀ ਤੇ ਅਸੀਂ ਆਪਣੀ ਸਟੇ ਕਰ ਲਈ ਹਰਿਦੁਆਰ। ਉੱਥੇ ਸਾਡੇ ਸੱਜਣ ਹੈ, ਉਹਨਾਂ ਕੋਲੇ ਅਸੀਂ ਸਟੇ ਕਰ ਲਈ। ਤੇ ਸਟੇ ਕਰਦਿਆਂ ਮੇਰੇ ਨਾਲ ਵਾਲੇ ਸੱਜਣ ਦੋ ਤਿੰਨ ਹੋਰ ਸੀ, ਅਸੀਂ ਲੰਮੇ ਸਫ਼ਰ ਤੇ ਫਿਰ ਸਾਰੇ ਡਰਾਈਵਰ ਹੁੰਨੇ ਆ। ਉਹ ਕਹਿੰਦੇ ਵੀ ਜੇ ਆਪਾਂ ਆਏ ਆ ਤੇ ਚਲੋ ਆਪਾਂ ਕਿਉਂ ਨਾ ਗੰਗਾ ਤੇ ਜਾ ਆਈਏ।
ਹੁਣ ਇਹਦਾ ਮਤਲਬ ਇਹ ਨਹੀਂ ਹੈ ਵੀ ਜਾ ਕੇ ਕਿਤੇ ਹਿੰਦੂ ਹੋ ਜਾਣਾ, ਉਹ ਵੱਖਰੀ ਗੱਲ ਹੈ। ਮੈਂ ਤੇ ਕਈ ਵਾਰੀ ਸਮਝਦਾ ਹੁੰਨਾ, ਜੇ ਕਿਤੇ ਤੁਸੀਂ ਇੱਥੇ ਨਾਰੀਅਲ ਰੱਖ ਦੋ ਨਾ, ਇਹਨਾਂ ਨੇ ਕਹਿਣਾ ਬਾਹਮਣਵਾਦ ਆ ਗਿਆ, ਪਤਾ ਨਹੀਂ ਕਿਹੜੇ ਬਾਹਮਣ ਦੇ ਗਿੱਟਿਆਂ ਨਾਲ ਨਾਰੀਅਲ ਬੰਨਿਆ ਵੇਖ ਲਿਆ। ਉਹ ਤਾਂ ਇੱਕ ਫਲ ਹੈ ਜੀ ਕੁਦਰਤ ਦਾ, ਹਾਂਜੀ। ਪਰ ਆਪਾਂ ਉਸ ਨੂੰ ਗਲਤ ਤਰੀਕੇ ਨਾਲ ਬਣਾ ਲੈਂਦੇ ਹਾਂ। ਤੇ ਮੈਂ ਸਿੰਘਾਂ ਨੂੰ ਇਹੋ ਆਖਿਆ ਹੋਵੇ, ਜੇ ਆਪਾਂ ਨੂੰ ਕਿਸੇ ਨੇ ਵੇਖਿਆ ਨਾ, ਉਹਨਾਂ ਨੇ ਕਹਿਣਾ ਇਹ ਆ ਗਏ ਜੇ ਪੁਜਾਰੀ, ਆਪਾਂ ਨੂੰ ਤਾਂ ਲੋਕੀ ਪਹਿਲਾਂ ਹੀ ਆਖਦੇ ਆ। ਉਹ ਕਹਿੰਦੇ ਨਹੀਂ ਜੀ, ਆਪਾਂ ਇਹ ਕਹਿ ਕੇ ਟਾਲ ਦਿਆਂਗੇ ਵੀ ਅਸੀਂ ਤੇ ਗੁਰੂ ਨਾਨਕ ਦੇਵ ਸਾਹਿਬ ਦੇ ਦਰਸ਼ਨ ਕਰਨ ਆਏ ਆ ਇੱਥੇ ਵੀ। ਚਲੋ ਮੈਂ ਕਿਹਾ ਆਪਾਂ ਆਪਣਾ ਮਨੋਰਥ ਪੂਰਾ ਕਰੀਏ, ਤੁਸੀਂ ਜਾਣਾ ਗੰਗਾ ਤੇ ਜਾਓ। ਮੁੱਕਦੀ ਗੱਲ ਇਹ ਹੋਈ ਜੀ, ਜਿਸ ਡੇਰੇ ਸਥਾਨ ਤੇ ਅਸੀਂ ਰੁਕੇ ਨਾ, ਉਹ ਬਾਬਾ ਜੀ ਨੇ ਸਾਨੂੰ ਸਲਾਹ ਦਿੱਤੀ, ਕਹਿੰਦੇ ਭਾਈ ਸਾਹਿਬ ਇਦਾਂ ਕਰੋ, ਆਪਣੀ ਗੱਡੀ ਇੱਥੇ ਹੀ ਖਲੋਤੀ ਰਹਿਣ ਦਿਓ, ਤੁਸੀਂ ਨਾ ਆਟੋ ਤੇ ਜਾਓ। ਜੇ ਆਪਣੀ ਗੱਡੀ ਲੈ ਕੇ ਗਏ, ਪਹਿਲਾਂ ਤੇ ਤੁਹਾਨੂੰ ਰਾਹ ਨਹੀਂ ਪਤਾ, ਤੇ ਦੂਜਾ ਤੁਸੀਂ ਆਨੰਦ ਨਹੀਂ ਲੈਣਾ, ਟ੍ਰੈਫਿਕ 'ਚ ਹੀ ਫਸੇ ਰਹਿ ਜਾਣਾ। ਜਿੱਦਾਂ ਅੱਜ ਸਾਡੇ ਨਾਲ ਹੋਇਆ, ਪੌਣਾ ਘੰਟਾ ਅਸੀਂ ਟ੍ਰੈਫਿਕ 'ਚ ਹੀ ਉਲਝੇ ਰਹੇ। ਉਹ ਤੁਹਾਨੂੰ ਪਤਾ ਵੀ ਰਾਜਪੁਰਾ ਅੱਜ ਕੱਲ੍ਹ ਮਸ਼ਹੂਰ ਹੈ ਸੁਰਖੀਆਂ ਵਿੱਚ ਟ੍ਰੈਫਿਕ ਕਰਕੇ। ਉਹ ਅਸੀਂ ਉੱਥੇ ਉੱਥੇ ਵੀ ਇੱਦਾਂ ਉਹਨਾਂ ਨੇ ਸਾਨੂੰ ਸਲਾਹ ਦਿੱਤੀ, ਤੇ ਸਾਡਾ ਰੋਜ਼ ਦਾ ਹੀ ਕੰਮ ਹੈ ਵੀ ਚਲੋ ਟ੍ਰੈਫਿਕ ਤੋਂ ਬਚੀਏ, ਤੇ ਆਟੋ ਵਾਲੇ ਨੇ ਸਾਨੂੰ ਬੈਟਰੀ ਰਿਕਸ਼ਾ ਜਿਹੜਾ ਉਹਨੇ ਸਾਨੂੰ ਲੈ ਜਾਣਾ। ਇਹ ਗੱਲ ਮੈਂ ਤੁਹਾਨੂੰ ਕਿਉਂ ਮੈਂਸ਼ਨ ਕਰ ਰਿਹਾ, ਅੱਗੇ ਸਮਝ ਆ ਜਾਣੀ ਹੈ। ਤੇ ਬਾਬਾ ਜੀ ਨੇ ਸਾਨੂੰ ਇੱਕ ਗੱਲ ਹੋਰ ਦੱਸੀ, ਕਹਿੰਦੇ ਹੁਣ ਜੇ ਵੱਜੇ ਸ਼ਾਮ ਦੇ ਛੇ, ਤੇ ਜਦੋਂ ਤੁਸੀਂ ਆਉਣਾ, ਗੱਲ ਸੁਣ ਲਓ, ਜੇ ਤੁਹਾਨੂੰ ਵਕਤ ਲੱਗ ਗਿਆ ਤੇ ਜੇ ਤੁਹਾਨੂੰ ਦਸ ਤੋਂ ਉੱਪਰ ਟਾਈਮ ਹੋ ਗਿਆ ਨਾ, ਤੇ ਹਰਿਦੁਆਰ ਦਾ ਇੱਕ ਅਸੂਲ ਹੈ, ਕਿਰਾਇਆ ਦੁੱਗਣਾ ਹੋ ਜਾਂਦਾ। ਬਹਿਸ ਨਾ ਕਰਿਓ, ਸਮਾਂ ਨਾ ਖਰਾਬ ਕਰਿਓ, ਕਿਤੇ ਕਹੋ ਅਸੀਂ ਪੰਜਾਹ ਦੇ ਕੇ ਆਏ ਸੀ, ਉਹ ਸੌ ਮੰਗੇਗਾ ਤੇ ਸੌ ਦੇ ਕੇ ਡੇਰੇ ਅੱਗੇ ਉਤਰ ਜਾਇਓ। ਮੈਂ ਕਿਹਾ ਚੰਗਾ ਕੀਤਾ ਦੱਸ ਦਿੱਤਾ, ਨਹੀਂ ਤੇ ਅਸੀਂ ਬਹਿਸਣਾ ਜ਼ਰੂਰ ਸੀ। ਅਸੀਂ ਜੀ ਗਏ, ਆਪਣਾ ਜਿੰਨਾ ਕੁ ਸਮਾਂ ਸਪੈਂਡ ਕਰਨਾ ਸੀ ਕੀਤਾ, ਪਰ ਉਹ ਸਮਾਂ ਕਰਦਿਆਂ ਕਰਦਿਆਂ ਗਿਆਰਾਂ ਵੱਜ ਗਏ ਸਾਨੂੰ, ਕਿਉਂਕਿ ਉੱਥੇ ਅਸੀਂ ਹੋਰ ਬੜੇ ਕੌਤਕ ਵਾਪਰਦੇ ਵੇਖਿਓ। ਮੇਰਾ ਵਿਸ਼ਾ ਨਹੀਂ ਹੈ, ਮੈਂ ਸੁਣਾ ਸਕਦਾ। ਤੇ ਜਦੋਂ ਅਸੀਂ ਵਾਪਸ ਆਉਣ ਲੱਗੇ ਨਾ ਜੀ ਉੱਥੋਂ, ਤੇ ਅਸੀਂ ਯਕੀਨਨ ਪੁੱਛਣਾ ਹੀ ਸੀ ਵੀ ਕਨਖਲ ਜਾਏਗਾ। ਹਰਿਦੁਆਰ ਦਾ ਇੱਕ ਏਰੀਆ, ਉਹਦਾ ਨਾਮ ਹੈ ਕਨਖਲ, ਹੋ ਸਕਦਾ ਤੁਹਾਡੇ ਚੋਂ ਕੋਈ ਗਿਆ ਹੋਵੇ। ਅਸੀਂ ਕਿਹਾ ਵੀ ਕਨਖਲ ਚੱਲੇਗਾ? ਉਹ ਕਹਿੰਦਾ ਸਰਦਾਰ ਜੀ ਲੈ ਚੱਲਦਾ। ਤੇ ਮੈਂ ਕਿਹਾ ਕਿੰਨੇ ਪੈਸੇ? ਕਹਿੰਦਾ ਸਰਦਾਰ ਜੀ ਤੁਹਾਡੇ ਤੋਂ ਕੋਈ ਪੈਸਾ ਨਹੀਂ, ਬੈਠੋ। ਮੈਂ ਕਿਹਾ ਜਿਹੜੇ ਇਦਾਂ ਕਹਿੰਦੇ ਹੁੰਦੇ ਆ ਨਾ, ਉਹ ਜ਼ਿਆਦਾ ਲੈ ਜਾਂਦੇ ਕਈ ਵਾਰ। ਉਤਰ ਕੇ ਭਰਾਵਾ ਤੂੰ ਰੌਲਾ ਪਾ ਲੈ ਤੇ ਜਾ ਤੇ ਪੈਸੇ ਦੱਸ ਤੇ ਜਾ, ਫਿਰ ਅਸੀਂ ਨਹੀਂ ਜਾਣਾ, ਅਸੀਂ ਅਗਲੇ ਰਕਸ਼ੇ 'ਚ ਜਾਵਾਂਗੇ। ਉਹਨੇ ਵੇਖਿਆ ਵੀ ਇਹ ਟਲਦੇ ਨਹੀਂ ਤੇ ਕਹਿੰਦਾ ਠੀਕ ਹੈ ਜੀ, ਪੰਜਾਹ ਰੁਪਈਏ ਦੇ ਦੇਣਾ। ਹੁਣ ਸਾਡੇ ਮਨ 'ਚ ਕੀ ਸੀ ਵੀ ਅਸੀਂ ਕਿੰਨੇ ਦੇਣੇ ਆ ਜੀ? ਸੌ ਰੁਪਈਆ, ਕਿਉਂਕਿ ਸਾਨੂੰ ਕਹਿ ਕੇ ਭੇਜਿਆ ਨਾ ਕਿਸੇ ਨੇ ਵੀ ਆਉਂਦਿਆਂ ਸੌ ਰੁਪਈਆ ਕਿਰਾਇਆ ਲੱਗਣਾ ਜੋ ਤੁਹਾਡਾ। ਤੇ ਅਸੀਂ ਸੌ ਦੀ ਤਿਆਰੀ ਸੀ, ਉਹਨੇ ਪੰਜਾਹ ਤੋਂ ਸਾਨੂੰ ਹੋਕਾ ਦਿੱਤਾ ਤੇ ਅਸੀਂ ਬੈਠਣਾ ਹੀ ਸੀ, ਸਾਡੇ ਪੰਜਾਹ ਬਚਦੇ ਨੇ।
ਤੇ ਮੈਂ ਜਦੋਂ ਥੋੜਾ ਜਿਹਾ ਭੀੜ ਤੋਂ ਬਾਹਰ ਨਿਕਲੇ ਤੇ ਮੈਂ ਉਹਨੂੰ ਇੱਕੋ ਹੀ ਸਵਾਲ ਕੀਤਾ, ਮੈਂ ਕਿਹਾ ਸੱਚੀ ਦੱਸ ਤੂੰ ਪੰਜਾਹ ਰੁਪਏ ਦਾ ਸੈਕਰੀਫਾਈ ਕਿਉਂ ਕੀਤਾ, ਤੂੰ ਸਾਨੂੰ ਪੰਜਾਹ ਰੁਪਏ ਕਿਉਂ ਛੱਡੇ? ਕਹਿੰਦਾ ਸਰਦਾਰ ਜੀ ਉਹ ਤਾਂ ਤੁਹਾਡੀ ਜਿੱਦ ਸੀ, ਮੈਂ ਪੰਜਾਹ ਲੈ ਲਏ, ਨਹੀਂ ਸੱਚੀ ਮੈਂ ਪੰਜਾਹ ਵੀ ਨਹੀਂ ਸੀ ਲੈਣੇ। ਮੈਂ ਕਿਹਾ ਕਿਉਂ ਨਹੀਂ ਸੀ ਲੈਣੇ, ਜਾਂਦੇ ਸੀ ਅਸੀਂ ਚਲੇ ਜਾਂਦੇ ਕਿਸੇ ਹੋਰ ਰਿਕਸ਼ੇ ਤੇ। ਕਹਿੰਦਾ ਐਸੇ ਕੈਸੇ ਚਲੇ ਜਾਤੇ, ਅਗਰ ਆਪ ਮੇਰਾ ਰਿਕਸ਼ਾ ਛੋੜ ਕੇ ਚਲੇ ਜਾਤੇ ਤਾਂ ਗੁਰੂ ਰਾਮਦਾਸ ਮੇਰੇ ਸੇ ਨਾਰਾਜ਼ ਨਾ ਹੋ ਜਾਤੇ। ਇੱਦਾਂ ਨਹੀਂ ਸੀ ਕਹਿੰਦਾ ਮੈਂ ਜਾਣ ਦੇਣਾ ਤੁਹਾਨੂੰ। ਮੇਰੇ ਮਨ 'ਚ ਇੱਕੋ ਦਮ ਭਾਵਨਾ ਆਈ ਤੇ ਮੈਂ ਪੁੱਛਿਆ, ਉਹ ਗੁਰੂ ਰਾਮਦਾਸ ਸਾਡਾ ਤੇ ਤੇਰੇ ਨਾਲ ਨਾਰਾਜ਼ ਕਿਉਂ ਹੋਣਾ ਸੀ ਉਹਨੇ? ਉਹ ਤੁਹਾਨੂੰ ਪਤਾ ਵੀ ਉਧਰ ਦਾ ਜੈਂਟਲਮੈਨ ਹੋਏਗਾ, ਕੋਈ ਵੀ ਹੋਏਗਾ, ਪਰ ਉਹ ਸਿੱਖ ਨਹੀਂ ਸੀ, ਇੰਨਾ ਪਤਾ। ਮੈਂ ਗੁਰੂ ਰਾਮਦਾਸ ਸਾਡਾ ਤੇ ਤੇਰੇ ਨਾਲ ਕਿਉਂ ਨਾਰਾਜ਼ ਹੋ ਜਾਏਗਾ ਬਈ? ਹੁਣ ਉਹਨੇ ਜਿਹੜੀ ਗੱਲ ਦੱਸੀ ਜੀ ਉਹ ਮੈਂ ਤੁਹਾਨੂੰ ਸੁਣਾਉਣ ਲੱਗਾ। ਇੰਨੇ ਗੱਲਾਂ ਕਰਦੇ ਕਰਦੇ ਨਾ ਸਾਡਾ ਰਿਕਸ਼ਾ ਉੱਥੇ ਇੱਕ ਪਹੁੰਚ ਗਿਆ ਸੀ ਜਿੱਥੇ ਦੀ ਉਹ ਗੱਲ ਦੱਸ ਰਿਹਾ ਸੀ। ਕਹਿੰਦਾ ਇੱਕ ਦਿਨ ਕੀ ਬਾਤ ਹੈ, ਮੈਂ ਤੁਹਾਨੂੰ ਪੰਜਾਬੀ 'ਚ ਹੀ ਦੱਸਾਂ। ਉਹ ਕਹਿੰਦਾ ਇੱਕ ਦਿਨ ਦੀ ਗੱਲ ਹੈ, ਮੈਂ ਨਾ ਇੱਥੋਂ ਲੰਘਿਆ ਜਾ ਰਿਹਾ ਸਾਂ ਤੇ ਤੁਹਾਡਾ ਇੱਕ ਸਰਦਾਰ ਭਾਈ ਮੇਰੇ ਰਿਕਸ਼ੇ 'ਚ ਬੈਠਿਆ ਤੇ ਉਹਦੀ ਜੇਬ ਦੇ ਵਿੱਚ ਮੋਬਾਈਲ ਸੀ, ਉੱਪਰ ਵਾਲੀ ਜੇਬ 'ਚ ਜਿੱਦਾਂ ਬਜ਼ੁਰਗਾਂ ਨੇ ਰੱਖਿਆ, ਤੇ ਉਹਦੇ ਵਿੱਚ ਗੁਰਬਾਣੀ ਚੱਲ ਰਹੀ ਸੀ। ਮੈਨੂੰ ਨਹੀਂ ਸੀ ਪਤਾ। ਕਹਿੰਦਾ ਮੈਂ ਆਪਣਾ ਗੱਲਬਾਤ ਸ਼ੁਰੂ ਕਰਨ ਵਾਸਤੇ ਨਾ ਮੈਂ ਉਹਨੂੰ ਵੈਸੇ ਹੀ, ਮੈਨੂੰ ਨਹੀਂ ਸੀ ਪਤਾ ਵੀ ਕੀ ਸੁਣਦਾ ਪਿਆ, ਤੇ ਮੈਂ ਉਹਨੂੰ ਵੈਸੇ ਹੀ ਕਹਿ ਦਿੱਤਾ, ਸਰਦਾਰ ਜੀ ਬੜੇ ਅੱਛੇ ਗਾਣੇ ਚੱਲ ਰਹੇ ਹੈ, ਕੌਣ ਸਾ ਗਾਇਕ ਗਾ ਰਹਾ ਹੈ? ਕਹਿੰਦਾ ਉਹ ਇੱਕੋ ਦਮ ਰੋਹ ਚ ਆ ਕੇ ਕਹਿੰਦਾ, ਸ਼ਾਮ ਦਾ ਵੇਲਾ ਸੀ, ਕਹਿੰਦਾ ਉਹ ਭੁਲਿਆ ਤੈਨੂੰ ਪਤਾ ਨਹੀਂ, ਇਹ ਗੁਰੂ ਰਾਮਦਾਸ ਦੇ ਘਰ ਤੋਂ ਗੁਰਬਾਣੀ ਆਉਂਦੀ, ਸਿੱਧਾ ਪ੍ਰਸਾਰਨ ਹੋ ਰਿਹਾ ਉਸ ਦਾ। ਮੈਂ ਤੇ ਜਿੱਥੇ ਵੀ ਹੋਵਾਂ, ਕਹਿੰਦਾ ਦੁਨੀਆ 'ਚੋਂ ਸਰਦਾਰ ਉਹਨੂੰ ਦੱਸ ਰਿਹਾ, ਕਹਿੰਦਾ ਮੈਂ ਦੁਨੀਆ 'ਚ ਜਿੱਥੇ ਵੀ ਹੋਵਾਂ ਮੈਂ ਆ ਸਵੇਰ ਸ਼ਾਮ ਦੀ ਗੁਰਬਾਣੀ ਸੁਣਨੀ ਨਹੀਂ ਛੱਡਦਾ। ਹੁਣ ਤੇ ਭਾਵੇਂ ਸਾਰਾ ਦਿਨ ਚੱਲਦਾ ਨਾ ਜੀ ਟੈਲੀਕਾਸਟ, ਪਰ ਪਤਾ ਅਜੇ ਵੀ ਨਹੀਂ ਕਈਆਂ ਨੂੰ ਵੀ ਤੁਸੀਂ ਸਾਰਾ ਦਿਨ ਸੁਣ ਸਕਦੇ ਆ ਸਿੱਧਾ ਪ੍ਰਸਾਰਨ। ਆਪਾਂ ਤਿੰਨ ਟਾਈਮਾਂ ਤੇ ਹੀ ਨਿਰਭਰ ਹਾਂ, ਸਵੇਰੇ, ਦੁਪਹਿਰੇ ਤੇ ਸ਼ਾਮ। ਉਹ ਕਹਿੰਦਾ ਮੈਂ ਦੁਨੀਆ 'ਚ ਜਿੱਥੇ ਵੀ ਹੋਵਾਂ ਮੈਂ ਗੁਰਬਾਣੀ ਨਹੀਂ ਛੱਡਦਾ। ਕਹਿੰਦਾ ਇਸ ਤੋਂ ਬਾਅਦ ਸਰਦਾਰ ਜੀ ਨੇ ਮੈਨੂੰ ਬੜੀਆਂ ਗੱਲਾਂ ਦੱਸੀਆਂ ਗੁਰੂ ਰਾਮਦਾਸ ਦੀਆਂ। ਮੈਂ ਸੁਣੀ ਗਿਆ ਚੁੱਪ ਕਰਕੇ ਵੀ ਕਿਤੇ ਮੈਂ ਬਹੁਤਾ ਬੋਲਿਆ ਨਾ ਮੈਨੂੰ ਗੁੱਸੇ ਵਾਲਾ ਲੱਗਿਆ, ਕਿਤੇ ਮੈਨੂੰ ਐਵੇਂ ਝਾਮੀ ਨਾ ਦੇਵੇ। ਮੈਂ ਸੁਣੀ ਗਿਆ ਉਹਦੀਆਂ ਗੱਲਾਂ। ਕਹਿੰਦਾ ਜਦੋਂ ਨਾ ਜੀ ਉਤਰਨ ਲੱਗਾ, ਮੇਰੇ ਉਹਨੇ ਪੈਸੇ ਦਿੱਤੇ, ਪਤਾ ਨਹੀਂ ਕਿੰਨੇ ਕੁ ਪਿਆਰ ਚ ਆਇਆ, ਮੇਰੇ ਮੋਢੇ ਤੇ ਹੱਥ ਰੱਖ ਕੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ, ਉਹ ਭਈਆ ਇੱਕ ਗੱਲ ਸੁਣ, ਇੱਕ ਬਾਤ ਸੁਣ ਮੇਰੀ, जिस गुरु रामदास की तुझे बातें सुनाई है ना, अगर तुम्हें कभी जरूरत पड़ जाए, ਅਗਰ ਤੈਨੂੰ ਜ਼ਿੰਦਗੀ 'ਚ ਕਦੇ ਲੋੜ ਪੈ ਜਾਏ ਨਾ, ਭਰੋਸਾ ਕਰਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਦੀ, ਮੈਂ ਵਾਅਦਾ ਕਰਦਾ ਗੁਰੂ ਰਾਮਦਾਸ ਤੇਰੀ ਅਰਦਾਸ ਪੂਰੀ ਕਰ ਦੇਗਾ। ਕਹਿੰਦਾ ਜੀ ਉਹ ਕਹਿ ਕੇ ਚਲਾ ਗਿਆ। ਹੁਣ ਮੇਰੇ ਗੱਲ ਹਿਰਦੇ 'ਚ ਬਹਿ ਗਈ, ਅੰਦਰ ਬਹਿ ਗਈ ਵੀ ਗੁਰੂ ਰਾਮਦਾਸ ਮੇਰੀ ਅਰਦਾਸ ਪੂਰੀ ਕਰੇਗਾ। ਕਹਿੰਦਾ ਜੀ ਇਹਨਾਂ ਹੀ ਦਿਨਾਂ ਦੇ ਵਿੱਚ ਮੈਂ ਆਪਣੇ ਬੱਚੇ ਐਡਮਿਸ਼ਨ ਕਰਾਉਣਾ ਸੀ ਉਹਨਾਂ ਦਾ, ਤੇ ਉਹਨਾਂ ਦਾ ਐਡਮਿਸ਼ਨ ਕਰਾਉਣ ਵਾਸਤੇ ਮੈਂ ਇੱਕ ਟੌਪ ਦੇ ਸਕੂਲ ਦੇ ਵਿੱਚ ਗਿਆ। ਉਹਨਾਂ ਨੇ ਪੁੱਛਿਆ ਵੀ ਤੁਹਾਡਾ ਕੰਮਕਾਰ ਕੀ ਹੈ, ਕੰਮਕਾਰ ਤੇ ਨਿਰਭਰ ਵੀ ਤੁਹਾਡੇ ਬੱਚੇ ਤਾਂ ਪੜ੍ਹਨਗੇ। ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਰਕਸ਼ਾ ਚਲਾਉਣਾ, ਉਹ ਕਹਿੰਦੇ ਜਿੱਧਰੋਂ ਆਇਆ ਉੱਧਰ ਮੁੜ ਜਾ, ਤੇਰੇ ਬੱਚੇ ਨਹੀਂ ਇੱਥੇ ਪੜ੍ਹ ਸਕਦੇ। ਚਲੋ ਜੀ, ਕਹਿੰਦਾ ਮੈਂ ਦੋ ਵਾਰ ਗਿਆ, ਤਿੰਨ ਵਾਰ ਗਿਆ, ਅਖੀਰ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਜੀ ਸਕੂਲੋਂ ਕੱਢ ਦਿੱਤਾ ਤੇ ਇਹ ਕਹਿ ਦਿੱਤਾ ਜੇ ਤੂੰ ਅਗਲੀ ਵਾਰੀ ਆਇਆ ਤੇ ਤੈਨੂੰ ਪੁਲਿਸ ਨੂੰ ਫੜਾ ਦੇਣਾ ਆਪਾਂ, ਇੱਥੇ ਨਾ ਆਈਂ ਮੁੜ ਕੇ। ਤੇ ਕਹਿੰਦਾ ਇਹ ਗੱਲ ਉਹਦੇ ਸਰਦਾਰ ਦੇ ਮਿਲਣ ਤੋਂ ਪਹਿਲਾਂ ਹੋ ਚੁੱਕੀ ਸੀ ਮੇਰੇ ਨਾਲ। ਤੇ ਕਹਿੰਦਾ ਮੈਂ ਪਰੇਸ਼ਾਨ ਬੜਾ ਸੀ, ਬਹੁਤ ਹੀ ਜ਼ਿਆਦਾ, ਤੇ ਉਹ ਸਰਦਾਰ ਨੇ ਮੈਨੂੰ ਹੌਸਲਾ ਦਿੱਤਾ। ਸ਼ਾਮ ਦਾ ਵਕਤ ਸੀ ਤੇ ਉਹਦੀ ਗੱਲ ਮੇਰੇ ਸਾਰੀ ਰਾਤ ਦਿਮਾਗ 'ਚ ਘੁੰਮੀ ਗਈ। ਉਹ ਗੁਰੂ ਰਾਮਦਾਸ ਤੇਰੀ ਤੇ ਕਿਰਪਾ ਕਰੇ, ਗੁਰੂ ਰਾਮਦਾਸ ਕਿਰਪਾ ਕਰੇਗਾ। ਕਹਿੰਦਾ ਜੀ ਸਵੇਰੇ ਨਾ ਜਦੋਂ ਮੈਂ ਘਰੋਂ ਤੁਰਨ ਲੱਗਾ ਆਪਣਾ ਰਿਕਸ਼ਾ ਲੈ ਕੇ, ਤੇ ਮੇਰਾ ਸੁਭਾਅ ਹੈ ਜੀ, ਕਹਿੰਦਾ ਮੈਂ ਫੋਟੋਆਂ ਲਾਈਆਂ ਦੇਵੀ ਦੇਵਤਿਆਂ ਦੀਆਂ, ਉੱਥੇ ਧੂਫ ਜਿਹੀ ਲਾ ਦਿੰਨਾ ਤੇ ਮੱਥਾ ਟੇਕ ਕੇ ਘਰੋਂ ਤੁਰ ਪੈਣਾ। ਕਹਿੰਦਾ ਅੱਜ ਮੈਂ ਜਦੋਂ ਧੂਪ ਲਾਉਣ ਲੱਗਾ, ਜਿਸ ਦਿਨ ਦੀ ਉਹ ਗੱਲ ਦੱਸ ਰਿਹਾ, ਕਹਿੰਦਾ ਮੈਨੂੰ ਸਾਰੇ ਰਾਤ ਜਿਹੜੀ ਉਹਦੀ ਦਿਮਾਗ ਦੇ ਵਿੱਚ ਗੱਲ ਘੁੰਮ ਰਹੀ ਸੀ, ਮੈਂ ਹੱਥ ਜੋੜ ਕੇ ਆਖਿਆ ਉਸੇ ਫੋਟੋਆਂ ਦੇ ਅੱਗੇ, ਗੁਰੂ ਰਾਮਦਾਸ ਮੈਂ ਨਹੀਂ ਜਾਣਦਾ ਤੈਨੂੰ, ਮੈਂ ਜਾਣਦਾ ਨਹੀਂ ਤੈਨੂੰ, ਪਰ ਤੇਰਾ ਇੱਕ ਸਿੱਖ ਮੈਨੂੰ ਭਰੋਸਾ ਦੇ ਕੇ ਗਿਆ, ਜੇ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਦਾ ਏ ਤੇ ਗੁਰੂ ਰਾਮਦਾਸ ਤੇਰੀ ਅਰਦਾਸ ਪੂਰੀ ਕਰ ਦੇਗਾ। ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਫਿਰ ਮੇਰੇ ਬੱਚਿਆਂ ਦਾ ਦਾਖਲਾ ਕਰਾ ਦਿਓ ਉਸ ਸਕੂਲ ਦੇ ਵਿੱਚ। ਕਹਿੰਦਾ ਸਰਦਾਰ ਜੀ ਬਾਤ ਬਤਾਊਂ, ਉਸੇ ਦਿਨ ਸ਼ਾਮ ਕੀ ਬਾਤ, ਇੱਥੇ ਜਿੱਥੇ ਆਪਾਂ ਜਾ ਰਹੇ ਹਾਂ, ਕਹਿੰਦਾ ਇੱਥੇ ਇੱਕ ਜੈਂਟਲਮੈਨ, ਉਹਨੇ ਮੇਰੇ ਰਿਕਸ਼ੇ ਨੂੰ ਹੱਥ ਦਿੱਤਾ। ਉਹ ਮੇਰੇ ਰਿਕਸ਼ੇ 'ਚ ਬੈਠਿਆ, ਫੋਨ ਤੇ ਗੱਲ ਕਰ ਰਿਹਾ ਸੀ ਕਿਸੇ ਨਾਲ ਅੰਗਰੇਜ਼ੀ ਦੇ ਵਿੱਚ। ਤੇ ਕਹਿੰਦਾ ਜਦੋਂ ਉਹਨੇ ਅੰਗਰੇਜ਼ੀ 'ਚ ਗੱਲ ਖਤਮ ਕੀਤੀ ਤੇ ਮੈਂ ਅੰਗਰੇਜ਼ੀ 'ਚ ਹੀ ਕੰਟੀਨਿਊ ਕਰ ਲਈ। ਉਹਨੇ ਖਤਮ ਕੀਤੀ ਆਪਣੀ ਗੱਲ ਤੇ ਮੈਂ ਅੰਗਰੇਜ਼ੀ 'ਚ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ, ਤੇ ਉਹਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਸਗੋਂ ਮੈਨੂੰ ਸਵਾਲ ਕੀਤਾ। ਕਹਿੰਦਾ ਰਿਕਸ਼ੇ ਵਾਲਾ ਤੇ ਅੰਗਰੇਜ਼ੀ ਬੋਲਦਾ, ਇੰਨੀ ਫਰਾਟੇਦਾਰ ਅੰਗਰੇਜ਼ੀ? ਕਹਿੰਦਾ ਉਹਨੂੰ ਮੈਂ ਜਵਾਬ ਦਿੱਤਾ, ਜੀ ਮੈਂ ਪੜ੍ਹਿਆ ਲਿਖਿਆ, ਉਹ ਵੱਖਰੀ ਗੱਲ ਹੈ ਮੈਂ ਮਜਬੂਰੀ 'ਚ ਰਿਕਸ਼ਾ ਚਲਾਉਣ ਲੱਗ ਪਿਆ। ਕਹਿੰਦਾ ਉਹ ਵੱਖਰੀ ਗੱਲ ਹੈ ਮੈਂ ਮਜਬੂਰੀ 'ਚ ਰਿਕਸ਼ਾ ਚਲਾਉਣ ਲੱਗ ਪਿਆ, ਪੜ੍ਹਿਆ ਲਿਖਿਆ। ਕਹਿੰਦਾ ਮੈਨੂੰ ਲੱਗਦਾ ਮੇਰੀ ਪੜ੍ਹਾਈ ਮੇਰੇ ਤੱਕ ਰਹਿ ਜਾਣੀ ਹੈ। ਕਹਿੰਦਾ ਇੱਥੋਂ ਮੈਂ ਅਗਲੀ ਗੱਲ ਕੀਤੀ, ਮੈਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ ਜੀ, ਉਹ ਵੀ ਕਿਤੇ ਇੱਦਾਂ ਦੀ ਅੰਗਰੇਜ਼ੀ ਬੋਲਣ, ਪਰ ਮੈਨੂੰ ਨਹੀਂ ਲੱਗਦਾ ਪੜ੍ਹ ਸਕਣਗੇ। ਕਹਿੰਦਾ ਕਿਉਂ? ਉਹ ਪਿੱਛੇ ਬੈਠਾ ਕਹਿੰਦਾ ਕਿਉਂ ਨਹੀਂ? ਕਹਿੰਦਾ ਇਸ ਕਰਕੇ ਕਿ ਮੈਂ ਫਲਾਣੇ ਸਕੂਲ 'ਚ ਆਪਣੇ ਬੱਚਿਆਂ ਦਾ ਦਾਖਲਾ ਕਰਾਉਣ ਗਿਆ ਸਾਂ, ਉਹਨਾਂ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ। ਉਹ ਪਿੱਛੇ ਬੈਠਾ ਹੈਰਾਨੀ ਨਾਲ ਕਹਿੰਦਾ ਉਹ ਸਕੂਲ ਦੀ ਗੱਲ ਕਰਦਾ ਤੂੰ, ਉਹ ਸਕੂਲ ਦੀ? ਤਿੰਨ ਚਾਰ ਵਾਰ ਪੁੱਛਿਆ। ਕਹਿੰਦਾ ਹਾਂ ਜੀ ਉਸੇ ਸਕੂਲ ਦੀ ਗੱਲ ਕਰਦਾ। ਕਹਿੰਦਾ ਚੰਗਾ ਫਿਰ ਕੱਲ੍ਹ ਨੂੰ ਆ ਜਾਈਂ, ਉਹਨਾਂ ਨੇ ਤੇਰੇ ਤੇ ਸ਼ੱਕ ਕੀਤਾ ਨਾ ਕਿਤੇ ਤੂੰ ਫੀਸ ਨਹੀਂ ਭਰੇਂਗਾ। ਕਹਿੰਦਾ ਤੇਰੇ ਬੱਚੇ ਪੜ੍ਹਨਗੇ ਵੀ ਉਸੇ ਸਕੂਲ 'ਚ ਕਿ ਪੜ੍ਹਨਗੇ ਵੀ ਮੁਫਤ।
ਕਹਿੰਦਾ ਮੈਂ ਇੱਕੋ ਦਮ ਬ੍ਰੇਕ ਮਾਰੇ ਜੀ, ਸਡਨਲੀ ਬ੍ਰੇਕ ਦਿੱਤੇ। ਮੈਂ ਉਹਨੂੰ ਪਿੱਛੇ ਮੁੜ ਕੇ ਪੁੱਛਿਆ, ਉਹ ਤੂੰ ਇੰਨਾ ਵੱਡਾ ਵਾਅਦਾ ਕਿੱਦਾਂ ਕਰ ਸਕਦਾ? ਕਹਿੰਦਾ ਜਿਸ ਸਕੂਲ ਦੀ ਤੂੰ ਗੱਲ ਕਰਦਾ ਨਾ, ਮੈਂ ਉਹਦਾ ਚੇਅਰਮੈਨ ਆ, ਜਿਸ ਸਕੂਲ ਦੀਆਂ ਤੂੰ ਗੱਲਾਂ ਕਰਦਾ। ਕਹਿੰਦਾ ਰਕਸ਼ਾ ਮੈਂ ਫੇਰ ਤੋਰਾਂਗਾ, ਪਹਿਲਾਂ ਮੈਨੂੰ ਇਹ ਦੱਸ, ਇੰਨੇ ਵੱਡੇ ਸਕੂਲ ਦਾ ਚੇਅਰਮੈਨ ਤੇ ਮੇਰੇ ਬੈਟਰੀ ਰਿਕਸ਼ੇ ਵਿੱਚ ਬੈਠਾ ਕੀ ਕਰਦਾ? ਉਹ ਕਹਿੰਦਾ ਅੱਜ ਪਤਾ ਨਹੀਂ ਕੀ ਹੋਇਆ, ਡਰਾਈਵਰ ਮੇਰਾ ਮੈਨੂੰ ਡਰੋਪ ਕਰਦਾ, ਡਰਾਈਵਰ ਮੇਰਾ ਮੈਨੂੰ ਪਿਕ ਕਰਦਾ, ਮੈਨੂੰ ਇੱਕ ਥਾਂ ਤੇ ਤਾਰ ਦਿੰਦਾ ਤੇ ਤਿੰਨ ਕਿਲੋਮੀਟਰ ਮੈਂ ਸੈਰ ਕਰਕੇ ਉੱਥੇ ਜਾਣਾ ਤੇ ਡਰਾਈਵਰ ਮੇਰਾ ਮੈਨੂੰ ਗੱਡੀ 'ਚ ਬਹਾ ਲੈਂਦਾ। ਕਹਿੰਦਾ ਅੱਜ ਮੇਰੇ ਡਰਾਈਵਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਸਰ ਮੈਂ ਮਾਫੀ ਚਾਹੁੰਦਾ, ਮੈਨੂੰ ਗੱਡੀ ਲੈ ਕੇ ਘਰ ਜਾਣਾ ਪੈ ਰਿਹਾ, ਬਹੁਤ ਹੀ ਜ਼ਰੂਰੀ ਕੰਮ ਪੈ ਗਿਆ, ਤੁਸੀਂ ਆਪੇ ਆ ਜਿਆ ਜੇ। ਕਹਿੰਦਾ ਮੈਨੂੰ ਤੇ ਮਜਬੂਰੀ 'ਚ ਤੇਰੇ ਰਿਕਸ਼ੇ ਨੂੰ ਹੱਥ ਦੇਣਾ ਪੈ ਗਿਆ। ਕਹਿੰਦਾ ਮੈਂ ਰੋਂਦੇ ਹੋਏ ਆਖਿਆ, ਸਰ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਡੇ ਡਰਾਈਵਰ ਨੂੰ ਕੰਮ ਮੇਰੇ ਗੁਰੂ ਰਾਮਦਾਸ ਨੇ ਪਾ ਦਿੱਤਾ। ਜੇ ਤੁਹਾਡੇ ਡਰਾਈਵਰ ਨੂੰ ਕੰਮ ਨਾ ਹੁੰਦਾ ਤੇ ਤੁਸੀਂ ਮੈਨੂੰ ਕਿੱਥੇ ਮਿਲਦੇ, ਤੇ ਜੇ ਤੁਸੀਂ ਨਾ ਮਿਲਦੇ ਤੇ ਆਪਾਂ ਇੰਨੀਆਂ ਗੱਲਾਂ ਕਿੱਥੇ ਕਰਨੀਆਂ ਸੀ, ਮੇਰੇ ਨਿਆਣੇ ਕਿੱਥੇ ਪੜ੍ਹਨੇ ਸੀ। ਕਹਿੰਦਾ ਸਰਦਾਰ ਜੀ ਸੱਚ ਦੱਸਾਂ, ਮੈਂ ਤੇ ਨਹੀਂ ਅਜੇ ਤੱਕ ਅੰਮ੍ਰਿਤਸਰ ਗਿਆ, ਪਰ ਜਦੋਂ ਮੈਂ ਕਿਸੇ ਸਰਦਾਰ ਨੂੰ ਵੇਖਦਾ ਮੈਨੂੰ ਇਦਾਂ ਲੱਗਦਾ ਓਏ ਭਲਿਆ ਲੋਕਾ ਤੂੰ ਨਹੀਂ ਗਿਆ, ਪਰ ਗੁਰੂ ਰਾਮਦਾਸ ਤੈਨੂੰ ਆਪਣੇ ਸਿੱਖਾਂ ਚੋਂ ਦਰਸ਼ਨ ਦੇਣ ਵਾਸਤੇ ਆ ਗਿਆ। ਕਹਿੰਦਾ ਸਰਦਾਰ ਜੀ ਇਹ ਤੇ ਤੁਸੀਂ ਜਿੱਦ ਕਰ ਲਈ ਮੇਰੇ ਨਾਲ, ਮੈਨੂੰ ਪੰਜਾਹ ਰੁਪਈਏ ਮੰਗਣੇ ਪੈ ਗਏ, ਹੁਣ ਦੱਸੋ ਮੈਂ ਤੁਹਾਨੂੰ ਕਿੱਦਾਂ ਜਾਣ ਦਿੰਦਾ, ਮੈਂ ਤੁਹਾਨੂੰ ਕਿੱਦਾਂ ਜਾਣ ਦਿੰਦਾ? ਜੇ ਮੈਂ ਤੁਹਾਨੂੰ ਜਾਣ ਦੇ ਦਿੰਦਾ ਤੇ ਦੱਸੋ ਮੇਰਾ ਗੁਰੂ ਰਾਮਦਾਸ ਮੇਰੇ ਨਾਲ ਗੁੱਸੇ ਨਾ ਹੁੰਦਾ ਵੀ ਮੈਂ ਤੇਰੇ ਤੇ ਇੰਨੀ ਕਿਰਪਾ ਕਰਦਾ ਤੇ ਤੂੰ ਮੇਰੇ ਸਿੱਖਾਂ ਨੂੰ ਫਰੀ ਰਕਸ਼ੇ 'ਚ ਨਹੀਂ ਬਹਾ ਸਕਦਾ। ਸੱਚ ਕਰਕੇ ਜਾਣਿਓ ਜੀ, ਉਹ ਮੈਨੂੰ ਸਵਾਲ ਕਰ ਰਿਹਾ ਸੀ ਤੇ ਮੇਰੇ ਤੋਂ ਬੋਲਿਆ ਨਹੀਂ ਸੀ ਜਾ ਰਿਹਾ, ਮੇਰੇ ਤੋਂ ਕੁਝ ਨਹੀਂ ਸੀ ਆਖਿਆ ਜਾ ਰਿਹਾ। ਮੈਂ ਕਿਹਾ ਬਸ ਇੰਨੀਆਂ ਗੱਲਾਂ ਕਰਦੇ ਸਾਡਾ ਕਨਖਲ ਆ ਗਿਆ, ਨਿਰਮਲ ਡੇਰਾ ਆ ਗਿਆ, ਨਿਰਮਲੇ ਮਹਾਂਪੁਰਖਾਂ ਦਾ ਸਥਾਨ ਆ ਗਿਆ। ਮੈਂ ਕਿਹਾ ਵੀ ਸੱਜਣਾ ਬਣਦਾ ਤੇ ਤੇਰਾ ਸੌ ਹੀ ਹੈ ਤੇ ਤੂੰ ਸਾਡੇ ਤੋਂ ਤਾਂ ਸੌ ਲੈ ਲੈ। ਹੁਣ ਮੈਂ ਤੈਨੂੰ ਕਹਾਂ ਜੇ ਮੈਂ ਤੈਨੂੰ ਸੌ ਨਹੀਂ ਦੇਵਾਂਗਾ ਤੇ ਸ਼ਾਇਦ ਮੇਰਾ ਪਾਤਸ਼ਾਹ ਮੇਰੇ ਨਾਲ ਨਾ, ਮੈਂ ਇਹ ਤੇਰੇ ਬਣਦੇ ਤੇ ਤੂੰ ਲੈ। ਸੱਚ ਕਰਕੇ ਜਾਣਿਓ ਜੀ, ਫਿਰ ਮੈਂ ਉਹਦੇ ਨਾਲ ਤਸਵੀਰ ਲਈ, ਉਹਨੂੰ ਕਿਹਾ ਆ ਆਪਾਂ ਦੋ ਮਿੰਟ ਖਲੋਈਏ। ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ ਖਾਲਸਾ ਜੀ, ਜੋ ਤੁਹਾਨੂੰ ਆਖਿਆ ਕਿਤੇ ਭਾਵਨਾ ਦੇ ਵਿੱਚ ਆ ਕੇ ਅਰਦਾਸ ਕਰੀਏ ਆਪਣੀਆਂ, ਜਿਵੇਂ ਗੁਰੂ ਗੋਬਿੰਦ ਸਿੰਘ ਕਹਿੰਦੇ ਆ ਨਾ ਦਸਮ ਬਾਣੀ 'ਚ, ਕਹਿੰਦੇ ਕਾਮਨਾ ਅਧੀਨ ਸਦਾ ਦਾਮਨਾ ਪ੍ਰਵੀਨ, ਭਾਵਨਾ ਵਿਹੀਨ ਕੈਸੇ ਪਾਵੈ ਜਗਦੀਸ਼ ਕੋ। ਆਪਣਾ ਸੌ ਦਾ ਪੰਜ ਸੌ ਦਾ ਨੋਟ ਵਿਖਾ ਕੇ ਅਰਦਾਸ ਨਾ ਕਰ, ਤੇਰੇ ਸੌ ਪੰਜ ਸੌ ਦੇ ਨੋਟ ਨਾਲ ਅਰਦਾਸ ਕਰਨ ਵਾਲਾ ਭਾਈ ਖੁਸ਼ ਹੋ ਸਕਦਾ ਹੈ, ਕਥਾ ਕਰਨ ਵਾਲਾ ਕਥਾਕਾਰ ਖੁਸ਼ ਹੋ ਸਕਦਾ ਹੈ। ਗੁਰੂ ਨੂੰ ਖੁਸ਼ ਕਰਨਾ ਤੇ ਫਿਰ ਸਿਰ ਦੇਣਾ ਪਏਗਾ। ਗੁਰੂ ਮਾਇਆ ਨਾਲ ਨਹੀਂ, ਗੁਰੂ ਸਿਰ ਦੇ ਨਾਲ ਪ੍ਰਸੰਨ ਹੋਏਗਾ। ਸਿਰ ਕਿੱਦਾਂ ਦਿੱਤਾ ਜਾਂਦਾ ਹੈ? ਜਦੋਂ ਨਾਮ ਜਪਿਆ ਜਾਏ, ਮਨ 'ਚ ਵੱਡੀ ਭਾਵਨਾ ਬਣਾ ਲਈ ਜਾਏ। ਤੇ ਭਾਵਨਾ ਕਿੱਦਾਂ ਬਣਦੀ? ਜਦੋਂ ਜ਼ਬਾਨੋਂ ਜਪਿਆ ਜਾਏ ਜੀ, ਵਾਹਿਗੁਰੂ ਵਾਹਿਗੁਰੂ ਆ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਆਖੋ ਸਤਨਾਮ ਸ਼੍ਰੀ।